ਕਿ ਅੱਜ ਖੜੇ ਆ, 2 ਸਾਲ ਪੂਰੇ ਹੋ ਜਾਂਦੇ aam aadmi party ਦੀ ਸਰਕਾਰ ਨੂੰ ਪੰਜਾਬ ਦੇ ਅੰਦਰ। ਪਹਿਲੇ ਦਿਨ ਤੋਂ ਲੈ ਕੇ ਜਦੋਂ ਇਕੱਠ ਹੋਇਆ ਵਿਧਾਇਕਾਂ ਦਾ, ਹਲੇ ਮੰਤਰੀ ਮੰਡਲ ਨਹੀਂ ਸੀ ਬਣਿਆ, ਉਦੋਂ ਤੋਂ ਕਿਹਾ ਗਿਆ ਕਿ ਅਸੀਂ ਨਾ ਧੌਣ 'ਚ ਕਿੱਲਾ ਨਹੀਂ ਫਸਾਉਣਾ, ਅਸੀਂ ਬੰਦੇ ਨੂੰ ਬੰਦਾ ਸਮਝਣਾ ਹੈ ਤੇ ਸੱਥਾਂ 'ਚੋਂ ਸਰਕਾਰ ਚੱਲਣੀ ਚਾਹੀਦੀ ਹੈ। 2 ਸਾਲਾਂ ਦੀ ਚੱਲੀ ਸਰਕਾਰ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਮੁੱਖ ਮੰਤਰੀ bhagwant mann ਨੇ ਉਸੇ ਥਾਂ ਤੇ ਜਾ ਕੇ, ਉਸੇ ਜ਼ਿਲ੍ਹੇ 'ਚ ਜਿੱਥੋਂ ਸਹੁੰ ਚੁੱਕ ਸਮਾਗਮ ਹੁੰਦਾ, ਉੱਥੋਂ ਇਹ ਗੱਲਾਂ ਦੇ ਦਾਅਵੇ ਕੀਤੇ ਆ ਕਿ ਅਸੀਂ 2 ਸਾਲਾਂ 'ਚ ਨਾ ਬਦਲ ਦਿੱਤੀ ਆ ਪੰਜਾਬ ਦੀ ਤਕਦੀਰ ਤੇ ਰੰਗਲਾ ਪੰਜਾਬ ਬਣਾਉਣ ਦੀ ਕਸਰ ਜਿੰਨੀ ਕੁ ਰਹਿੰਦੀ ਅਸੀਂ ਛੱਡਣੀ ਨਹੀਂ, ਪੂਰਾ ਕਰਕੇ ਹਟਾਂਗੇ। 2 ਸਾਲ ਕਿਵੇਂ ਦੇ ਰਹੇ ਸਰਕਾਰ ਦੇ?
ਸੰਦੀਪ, ਇੱਕ ਇਹਦੇ ਨਾਲ ਹੀ ਮੈਨੂੰ ਇੱਕ ਸਵਾਲ ਆ ਗਿਆ, ਜਿਹੜੇ ਇੱਕ ਹੋਰ ਆਪਾਂ ਐਮਐਲਏ ਦਾ ਵਿੱਚ ਗੱਲਾਂ ਦੇ ਵਿੱਚ ਰਹਿ ਗਿਆ, charanjit singh channi ਜਿਹੜੇ ਡਾਕਟਰ ਆ, ਉਹਨਾਂ ਦਾ ਵੀ ਦਿਮਾਗ ਖਰਾਬ ਹੋ ਗਿਆ। ਉਹਨਾਂ ਨੇ ਕਿਉਂਕਿ ਮੁੱਖ ਮੰਤਰੀ ਨੂੰ ਹਰਾਇਆ ਸੀ, ਉਹਨਾਂ ਨੇ ਵੀ ਆਪਣੇ ਹਲਕੇ ਦੇ ਵਿੱਚ ਪੁਲਿਸ ਨੂੰ ਕਹਿ ਤਾ ਇਹਨੂੰ ਬਾਹਰ ਚੁੱਕ ਕੇ ਛੱਡੋ ਨਾ। ਉਹ ਕਿਉਂਕਿ ਜਦੋਂ ਵੇਖੋ ਨਾ ਅਗਲਾ ਕਹੂ ਯਾਰ ਮੈਂ ਮੁੱਖ ਮੰਤਰੀ ਨੂੰ ਹਰਾ ਦਿੱਤਾ, ਦਿਮਾਗ ਖਰਾਬ ਹੋ ਜਾਂਦਾ ਨਾ ਬੰਦੇ ਦਾ। ਕਿਸੇ ਨੇ ਸੋਚਿਆ ਨਹੀਂ ਕਿ ਮੁੱਖ ਮੰਤਰੀ ਨੂੰ ਵੀ ਕੋਈ ਹਰਾ ਸਕਦਾ ਹੈਗਾ। ਉਹ ਚੱਕਰ ਦੇ ਵਿੱਚ ਸਾਰੇ ਬਹੁਤ ਸਾਰੇ ਨੇ, ਇਸ ਤੋਂ ਪਹਿਲਾਂ ਵੀ ਕਈਆਂ ਦੇ ਉਹ ਜਿਹੜੇ ਕਹਿੰਦੇ ਸੀ ਕਿ ਜਿਹੜੇ ਐਮਐਲਏ ਨੇ ਮਨਜੀਤ ਸਿੰਘ ਬਿਲਾਸਪੁਰ, ਉਹ ਕੀ ਕਹਿੰਦੇ ਕਿ ਜਿੰਨਾ ਚਿਰ ਮੁੱਖ ਮੰਤਰੀ ਸੀਐਮ ਰਹੂਗਾ,
ਬਿਲਾਸਪੁਰ। ਜਾਂ ਸੀਐਮ ਮੁੱਖ ਮੰਤਰੀ ਆ ਜਦੋਂ ਤੱਕ,
ਜਦੋਂ ਤੱਕ ਸੀਐਮ ਆ, ਚਲੋ ਬੋਲਦੇ ਬੋਲਦੇ ਹੋ ਜਾਂਦਾ ਕਿਸੇ ਨਾ, ਪਰ ਉਹਨੂੰ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਪਤਾ ਨਹੀਂ ਨਵੀਂ ਕਿ ਪੁਰਾਣੀ ਹੈਗੀ, ਇਦਾਂ ਦੇ, ਹਾਂ ਇਸ ਵਾਰ ਦੀ ਆ।
ਨਵੀਂ ਇਸ ਵਾਰ ਦੀ ਹੈ।
ਬਹੁਤ ਸਾਰੇ ਇਦਾਂ ਦੇ ਉਹ ਮਾਸਟਰ ਜਗਸੀਰ ਸਿੰਘ ਭੁੱਚੋ ਮੰਡੀ, ਉਹਨੂੰ ਵੀ ਭਜਾਇਆ, ਬਹੁਤ ਸਾਰੇ ਇਦਾਂ ਨੇ ਭਜਾਏ। ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਨਾਲੋਂ ਟੁੱਟ ਚੁੱਕੇ ਹੋ, ਤੁਸੀਂ ਖਾਸ ਬਣ ਚੁੱਕੇ ਹੋ, ਤੁਹਾਨੂੰ ਹੁਣ ਲੋਕ ਚੁੱਭਦੇ ਨੇ, ਲੋਕ ਸਵਾਲ ਕਰਦੇ ਤੁਹਾਨੂੰ ਚੁੱਭਦੇ ਹੈਗੇ ਨੇ, ਇਸ ਕਰਕੇ ਤੁਹਾਨੂੰ ਫਿਰ ਲੋਕ ਸਿੱਧੇ ਕਰਦੇ ਨੇ। ਹੁਣ ਦੂਜੀ ਗੱਲ ਹੈ, 2 ਸਾਲ ਅੱਜ ਹੋ ਗਏ, ਇਸੇ ਧਰਤੀ ਤੇ ਮੁੱਖ ਮੰਤਰੀ bhagwant mann ਸਾਹਿਬ ਨੇ ਸਹੁੰ ਚੁੱਕੀ ਸੀ ਔਰ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਸੁਨੇਹਾ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਵੀ ਲਾਈ ਆ, ਕੇਸਰੀ ਪੱਗਾਂ ਵੀ ਬੰਨ੍ਹ। ਦੇਖੋ 2 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਜਿੰਨਾ ਵੀ ਕੀਤਾ ਉਹ ਲੋਕਾਂ ਨੇ ਹੁਣ 24 ਚ ਦੱਸ ਦੇਣਾ। ਉਹ ਆਪਣੇ ਕਹਿਣ ਤੇ ਜਾਂ ਓਪੋਜੀਸ਼ਨ ਕੀ ਕਹਿੰਦੀ ਹੈ, ਸਰਕਾਰ ਕਹਿੰਦੀ ਆ, ਉਹ ਹੁਣ ਫੈਸਲਾ ਕਿਹਨੇ ਕਰਨਾ? ਪੰਜਾਬ ਦੇ 2 ਕਰੋੜ ਵੋਟਰਾਂ ਨੇ ਜਿਨ੍ਹਾਂ ਦੀਆਂ ਵੋਟਾਂ ਪੈਣੀਆਂ ਹੈਗੀਆਂ ਨੇ। ਵੈਸੇ ਤਾਂ 3.25 ਕਰੋੜ ਆਬਾਦੀ ਆ, ਲੇਕਿਨ ਜਿਹੜਾ ਭਾਰਤੀ ਚੋਣ ਕਮਿਸ਼ਨ ਨੇ ਦੱਸਿਆ ਕਿ 2 ਕਰੋੜ ਪੰਜਾਬੀ 13 ਐਮਪੀ ਚੁਣਨਗੇ, ਉਹ 2 ਕਰੋੜ ਪੰਜਾਬੀਆਂ ਨੇ ਮੋਹਰ ਲਾਉਣੀ ਆ। ਜੇ ਤੇ 13 ਦੀਆਂ 13 ਆ ਗਈਆਂ, ਸੀਐਮ ਸਾਹਿਬ ਜਿਵੇਂ ਕਹਿ ਰਹੇ ਨੇ, ਇਹਦਾ ਮਤਲਬ ਆ ਕਿ ਸਰਕਾਰ ਨੇ 2 ਸਾਲਾਂ ਦੇ ਵਿੱਚ 100% ਕੰਮ ਕੀਤਾ। ਜੇ 5 ਆ ਗਈਆਂ, ਇਹਦਾ ਮਤਲਬ ਸਰਕਾਰ ਨੇ 50% ਕੰਮ ਕੀਤਾ। ਹੁਣ ਇਹ ਤੈਅ ਕਰਨਾ ਕਿ 100% ਕੰਮ ਆ, 50% ਕੰਮ ਆ, 25% ਕੰਮ ਆ ਜਾਂ 10% ਕੰਮ ਆ। ਔਰ ਪੰਜਾਬ ਦੇ ਵਿੱਚ 2 ਸਾਲ ਜਿੰਨਾ ਵੀ ਕੰਮ ਕੀਤਾ ਹੈਗਾ ਉਹ ਹੁਣ ਲੋਕਾਂ ਨੇ ਡਿਸਾਈਡ ਕਰਨਾ। ਸਰਕਾਰ ਤਾਂ ਕਹਿੰਦੀ ਹੁੰਦੀ ਕਿ ਅਸੀਂ ਬਹੁਤ ਵਧੀਆ ਕੰਮ ਕੀਤੇ ਨੇ, ਅਸੀਂ 40,000 ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, ਅਸੀਂ 70,000 ਕਰੋੜ ਰੁਪਏ ਦੀ ਇਨਵੈਸਟਮੈਂਟ ਕਰ ਦਿੱਤੀ ਹੈਗੀ ਆ, ਅਸੀਂ ਬਿਜਲੀ ਫ੍ਰੀ ਕਰ ਦਿੱਤੀ ਆ। ਦੇਖੋ ਬਿਜਲੀ ਫ੍ਰੀ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਹੈਗੀ ਆ। ਰੁਜ਼ਗਾਰ ਦੇਣਾ ਚੰਗੀ ਗੱਲ ਆ, ਨਿਵੇਸ਼ ਹੋਣਾ ਇਹ ਚੰਗੀ ਗੱਲ ਆ, ਪਰ ਨਿਵੇਸ਼ ਕੀ ਅਮਲ ਚ ਆਂਦਾ, ਗਰਾਊਂਡ ਲੈਵਲ ਤੇ ਆਇਆ ਹੈਗਾ। ਤੁਸੀਂ ਕਹਿ ਰਹੇ ਕਿ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹੇ, ਪੂਰੇ ਨਹੀਂ ਖੁੱਲ੍ਹੇ ਹੈਗੇ। ਤੁਸੀਂ ਕਹਿ ਰਹੇ ਕਿ ਅਸੀਂ ਮੈਡੀਕਲ ਕਾਲਜ 16 ਖੋਲ੍ਹਣੇ ਆ, ਹਜੇ ਤੱਕ ਇੱਕ ਦੀ ਵੀ ਨੀਂਹ ਪੱਥਰ ਰੱਖਿਆ ਗਿਆ, ਇੱਕ ਇੱਟ ਨਹੀਂ ਲੱਗੀ ਹੈਗੀ ਨਾ।
ਹੁਣ 2 ਸਾਲ ਦੇ ਵਿੱਚ ਸਮਾਂ ਘੱਟ ਆ, ਲੇਕਿਨ ਬਹੁਤ ਸਾਰੇ ਕੰਮ ਹੋ ਸਕਦੇ ਸੀ, ਉਹ ਹੋਏ ਨਹੀਂ ਹੈਗੇ। ਪਿੰਡਾਂ ਦੇ ਵਿੱਚ ਕਿੰਨੀ ਡਿਵੈਲਪਮੈਂਟ ਹੋਈ? ਤੁਸੀਂ ਕਹਿ ਰਹੇ ਸੀ ਕਿ ਜੀ 75 ਸਾਲਾਂ ਤੋਂ ਸੜਕਾਂ ਤੇ ਖਾਲੀਆਂ ਬਣਦੀਆਂ, ਤੁਹਾਡੇ ਐਮਐਲਏ ਨੇ ਵੀ ਉਹੀ ਕੰਮ ਕਰਨਾ ਸ਼ੁਰੂ ਕਰਤਾ। ਜੇ ਕੰਕਰੀਟ ਦੀ ਸੜਕ ਆ, ਉਹ ਟਾਈਲਾਂ ਲਾਤੀਆਂ। ਜੋ ਪਿਛਲੇ ਸਰਕਾਰਾਂ ਦੇ ਵਿੱਚ ਹੁੰਦੇ ਸੀ ਟਾਈਲ ਫੈਕਟਰੀ ਦਾ ਕੰਮ, ਹੁਣ ਇਹਨਾਂ ਲੋਕਾਂ ਕੋਲ ਆ ਗਿਆ। ਇਹੋ ਹਰਪਾਲ ਸਿੰਘ ਚੀਮਾ ਹੋਣਾਂ ਪਿੱਛੇ ਜੇ ਜਦੋਂ ਆਪੋਜੀਸ਼ਨ ਦੇ ਲੀਡਰ ਨੇ ਪ੍ਰੈਸ ਕਾਨਫਰੰਸ ਕੀਤੀ, ਫਿਰ ਪੰਜਾਬ ਦੀ ਟਾਈਲ ਐਸੋਸੀਏਸ਼ਨ ਨੇ ਇਹਨਾਂ ਦੇ ਖਿਲਾਫ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਰ ਮੈਨੂੰ ਲੱਗਦਾ ਕਿ 2 ਸਾਲਾਂ ਦੇ ਵਿੱਚ ਪੰਜਾਬ ਦੀ ਤਸਵੀਰ ਤੇ ਤਕਦੀਰ ਬਦਲਣ ਲਈ ਬਹੁਤ ਔਖਾ ਕੰਮ ਹੈ। ਜਿੰਨਾ ਵੀ ਸਰਕਾਰ ਨੇ ਕੰਮ ਕੀਤਾ ਹੈਗਾ, ਉਹ ਸਰਕਾਰ ਦੇ ਕੰਮ ਦਾ ਹੁਣ ਮੁੱਲ ਪੈਣਾ 2024 ਦੀਆਂ ਵੋਟਾਂ ਦੇ ਵਿੱਚ। ਜੇ ਪੰਜਾਬ ਦੀ ਜਨਤਾ ਨੂੰ ਲੱਗਾ ਕਿ ਵਾਕਈ ਮੁੱਖ ਮੰਤਰੀ bhagwant mann ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਤੇ ਲਾਜ਼ਮੀ ਤੌਰ ਤੇ ਬਹੁਤ ਵਧੀਆ ਕੰਮ ਕੀਤਾ ਹੋਏਗਾ। ਹੁਣ ਇਹ ਹੈ ਕਿ ਕਿਹੜਾ ਕਿਹੜਾ ਕੰਮ ਕੀਤਾ ਹੈਗਾ। ਨਸ਼ਾ ਸਰਕਾਰ 2 ਸਾਲਾਂ ਦੇ ਵਿੱਚ ਨਹੀਂ ਰੋਕ ਸਕੀ, ਮਾਈਨਿੰਗ ਸਰਕਾਰ 2 ਸਾਲਾਂ ਦੇ ਵਿੱਚ ਨਹੀਂ ਰੋਕ ਸਕੀ ਹੈਗੀ, ਕਾਨੂੰਨ ਵਿਵਸਥਾ ਸਹੀ ਨਹੀਂ ਹੋਈ ਹੈਗੀ, ਐਮਐਲਏ ਤੁਹਾਡੇ ਵਿਵਾਦਾਂ 'ਚ ਰਹੇ, ਮੰਤਰੀ ਤੁਹਾਡੇ ਵਿਵਾਦਾਂ ਦੇ ਵਿੱਚ ਰਹੇ ਨੇ। ਆਪਾਂ ਪਹਿਲਾਂ ਵੀ ਕਹਿ ਤਾ, ਮੁੱਖ ਮੰਤਰੀ ਇਕੱਲਾ ਨਹੀਂ ਕੰਮ ਕਰ ਸਕਦੇ ਹੈਗੇ ਜਿੰਨਾ ਚਿਰ ਉਹਨਾਂ ਦੇ ਨਾਲ ਟੀਮ ਵਰਕ ਨਹੀਂ ਹੈਗਾ। ਟੀਮ ਦੇ ਵਿੱਚ ਬਹੁਤ ਸਾਰੇ ਮੰਤਰੀ ਵਿਵਾਦਾਂ ਦੇ ਵਿੱਚ ਰਹੇ ਨੇ, ਬਹੁਤ ਸਾਰੇ ਮੰਤਰੀਆਂ ਦੇ ਹਲਕਿਆਂ 'ਚ ਮਾਈਨਿੰਗ ਹੁੰਦੀ ਰਹੀ ਆ, ਗੈਰ ਕਾਨੂੰਨੀ ਮਾਈਨਿੰਗ ਹੁੰਦੀ ਰਹੀ ਆ, ਨਸ਼ਾ ਉਸੇ ਤਰ੍ਹਾਂ ਵਿਕਿਆ। ਪੰਜਾਬ ਦੇ ਲੋਕਾਂ ਨੇ ਕੀ ਕਿਹਾ ਵੀ ਗੈਰ ਕਾਨੂੰਨੀ ਮਾਈਨਿੰਗ ਉਹ ਨਹੀਂ ਰੁਕੀ, ਨਸ਼ਾ ਉਹ ਨਹੀਂ ਰੁਕਿਆ ਗਿਆ। ਗੁਰੂ ਸਾਹਿਬ ਜੀ ਬੇਅਦਬੀ, ਤਿੰਨ ਏਜੰਡੇ ਸੀ ਨਾ ਸਰਕਾਰ ਦੇ, ਉਹ ਤਿੰਨ ਏਜੰਡਿਆਂ ਤੇ ਕਿੰਨਾ ਕੰਮ ਕੀਤਾ ਹੈਗਾ। ਲੇਕਿਨ ਜਿਹੜਾ ਰੁਜ਼ਗਾਰ ਵਾਲਾ ਪਾਸਾ, ਸਰਕਾਰ ਕਹਿ ਰਹੀ ਕਿ ਅਸੀਂ 40,000, ਜਿਹਦੇ ਜਿਹਦੇ ਘਰ ਵੇਖੋ ਰੋਟੀ ਗਈ ਹੈਗੀ ਆ, ਰੋਜੀ ਰੋਟੀ ਪੱਕੀ ਲੱਗਿਆ, ਉਹ ਤੇ ਸਰਕਾਰ ਦੇ ਗੁਣ ਗਾਊਗਾ ਔਰ ਚੰਗੀ ਗੱਲ। ਪਰ ਇਹ ਰੁਜ਼ਗਾਰ ਇੱਕ ਪ੍ਰੋਪਰ ਇੱਕ ਕੰਟੀਨਿਊ ਪ੍ਰੋਸੀਜਰ ਆ। ਗੱਲ ਡਿਵੈਲਪਮੈਂਟ ਦੀ ਹੈ ਕਿ ਕੀ 70,000 ਕਰੋੜ, ਕਿਉਂਕਿ ਇਹ ਡਿਵੈਲਪਮੈਂਟ ਦੀਆਂ ਨਿਸ਼ਾਨੀਆਂ, ਰੋਡ ਕਨੈਕਟੀਵਿਟੀ, ਸਾਡੇ ਕਿੰਨਾ ਇਨਫਰਾਸਟ੍ਰਕਚਰ ਆ, ਉਹ ਡਿਵੈਲਪਮੈਂਟ ਆ। ਬਿਜਲੀ ਫ੍ਰੀ ਦੇਣੀ ਡਿਵੈਲਪਮੈਂਟ ਨਹੀਂ ਆ, ਬੰਬੀਆਂ ਨੂੰ ਦੇਣੀ ਡਿਵੈਲਪਮੈਂਟ ਨਹੀਂ ਆ, ਘਰਾਂ ਨੂੰ ਦੇਣੀ ਇਹ ਕੋਈ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਆ। ਬੁਢਾਪਾ ਪੈਨਸ਼ਨ, ਸਗਨ ਸਕੀਮ, ਇਹ ਕੋਈ ਡਿਵੈਲਪਮੈਂਟ ਦੀ ਨਿਸ਼ਾਨੀ ਹੈਗੀ ਆ। ਮੱਲਾ ਕਲੀਨਿਕ ਦੇ ਵਿੱਚ ਤੁਸੀਂ ਇਹ ਕਹਿ ਰਹੇ ਕਿ ਅਸੀਂ 1 ਕਰੋੜ ਪੰਜਾਬੀਆਂ ਦਾ ਇਲਾਜ ਹੋਇਆਗਾ। ਮੱਲਾ ਕਲੀਨਿਕ ਨੂੰ ਲੈ ਕੇ ਲੋਕ ਕਿੰਨੇ ਖੁਸ਼ ਨੇ, ਸਕੂਲ ਆਫ ਐਮੀਨੈਂਸ ਨੂੰ ਲੈ ਕੇ ਕਿੰਨੇ ਖੁਸ਼ ਆ, ਬਜਟ ਤੁਹਾਡਾ ਕਿੰਨਾ ਵਧਿਆ ਉਸ ਤੇ ਕਿੰਨੇ ਖੁਸ਼ ਨੇ। ਔਰ ਇਹ ਜਿਹੜੇ ਸਵਾਲ ਇਹ ਹੁਣ ਲੋਕਾਂ ਨੇ ਦੇਖਣਾ ਹੈਗਾ, ਸ਼ਹਿਰੀ ਲੋਕ ਕਿੰਨੇ ਖੁਸ਼ ਨੇ, ਪਿੰਡਾਂ ਵਾਲੇ ਲੋਕ ਕਿੰਨੇ ਖੁਸ਼ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਲੋਕ ਨਾ, ਉਹ ਜ਼ਿਆਦਾ ਡਿਵੈਲਪਮੈਂਟ ਵੱਲ ਤਵੱਕੋ ਘੱਟ ਰੱਖਦੇ। ਲੋਕੀ ਲੋਕਲ ਕਨੈਕਟੀਵਿਟੀ ਜਿਹੜੀ ਭਾਲਦੇ ਨੇ ਉਹ ਕਿੰਨੀ ਆ, ਉਹ ਸਭ ਤੋਂ ਵੱਡੀ ਉਹ ਸਵਾਲ ਆ। ਉਸ ਤੇ ਜਿਹੜੇ ਹੁਣ ਮੋਹਰ ਆ, ਉਹ ਹੁਣ ਸੀਐਮ ਸਾਹਿਬ ਨੇ ਕਹਿ ਦਿੱਤਾ ਅਸੀਂ 2 ਸਾਲ 'ਚ ਬਹੁਤ ਵਧੀਆ ਕੰਮ ਕੀਤਾ। ਲੋਕਾਂ ਨੇ ਦੱਸਣਾ ਹੈਗਾ ਕਿ ਕਿੰਨਾ ਕੰਮ ਕੀਤਾ ਹੈਗਾ। ਔਰ ਦੂਜੀ ਗੱਲ, ਬੇਅਦਬੀ ਵਾਲੇ ਮਸਲੇ ਦੇ ਵਿੱਚ ਤੁਸੀਂ ਬੜਾ ਸਾਇਲੈਂਟ ਰਹੇ ਹੈਗੇ ਨੇ।
ਉਹਦੇ ਤੇ ਤੁਸੀਂ ਕਿੰਨਾ ਕੀ ਕੰਮ ਕੀਤਾ ਹੈਗਾ, ਉਹ ਵੀ ਲੋਕਾਂ ਨੂੰ ਪਤਾ ਲੱਗ ਜੂ। ਇਹ ਬਹੁਤ ਜਿਹੜੇ ਭਖਦੇ ਮਸਲੇ ਨਾ, ਉਹਨਾਂ ਭਖਦੇ ਮਸਲਿਆਂ ਤੇ ਸਰਕਾਰ ਨੂੰ ਹੋਰ ਤਵੱਕੋ ਦੇਣ ਦੀ ਲੋੜ ਸੀ, ਉਸ ਤੇ ਨਹੀਂ। ਹਾਂ, ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਜਿਹੜਾ ਵਾ, ਜਿਹੜਾ ਤੁਸੀਂ ਜਿਨ੍ਹਾਂ ਨੂੰ ਵੀ ਵਿਜੀਲੈਂਸ ਨੇ ਕੰਮ ਕੀਤਾ, ਉਹ ਤੇ ਚੰਗੇ ਕੰਮ ਕੀਤੇ ਹੈਗੇ ਕਿ ਜਿੰਨੇ ਵੀ ਪੰਜਾਬ ਨੂੰ ਲੁੱਟਿਆ ਹੈਗਾ ਉਹਨਾਂ ਨੂੰ ਤੇ ਫੜਨਾ ਹੀ ਚਾਹੀਦਾ ਹੈਗਾ ਸੀ, ਉਹ ਤੁਸੀਂ ਕੀਤਾ, ਉਹ ਲੋਕੀ ਕਹਿ ਵੀ ਰਹੇ ਹੈਗੇ ਨੇ। ਪਰ ਦੂਜੀ ਨਾਲ ਹੈ ਕਿ ਕਈਆਂ ਨੂੰ ਜਿਹੜੇ ਡਰਾਵੇ ਦਿੱਤੇ ਗਏ ਨੇ, ਉਹ ਵੀ ਇੱਕ ਲੋਕੀ ਸੋਚਣ ਵਾਸਤੇ ਮਜਬੂਰ ਨੇ ਕਿ ਸੀਐਮ ਸਾਹਿਬ ਕਹਿ ਤੇ ਦਿੰਦੇ ਨੇ, ਉਸ ਤੋਂ ਬਾਅਦ ਉਸ ਤੇ ਕੰਮ ਹੁੰਦਾ ਕਿ ਨਹੀਂ ਹੁੰਦਾ। ਮੰਨ ਲਓ ਜਿਵੇਂ ਤੁਸੀਂ ਕਹਿ ਰਹੇ ਸੀ ਅਸੀਂ 108 ਕਰੋੜ ਰੁਪਈਆ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਹ ਰਿਆਇਤਾਂ ਲਈਆਂ ਹੈਗੀਆਂ ਨੇ, ਤੁਸੀਂ ਕਹਿ ਰਹੇ ਕਿ ਐਡਵੋਕੇਟ ਜਨਰਲ ਦੇ ਨਾਲ ਰਾਏ ਕਰਕੇ ਅਸੀਂ ਕਾਰਵਾਈ ਕਰਾਂਗੇ, ਅਸੀਂ ਕੋਈ ਇਹ 3 ਘੰਟੇ ਵਾਸਤੇ ਖਬਰ ਨਹੀਂ ਬਣਾਉਣੀ ਹੈਗੀ। ਪਰ ਉਲਟਾ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਤੁਹਾਡੇ ਤੇ ਡੈਫਾਮੇਸ਼ਨ ਭੇਜ ਦਿੱਤਾ, ਤੁਹਾਡੇ ਤੇ 2 ਡੈਫਾਮੇਸ਼ਨ। ਹੁਣ ਕੀ ਉਸ ਤੇ ਅੱਗੇ ਕਾਰਵਾਈ ਹੋਏਗੀ? ਲੋਕ ਇਹੋ ਜਿਹੀਆਂ ਚੀਜ਼ਾਂ ਵੀ ਭਾਲਦੇ ਨੇ ਕਿ ਇਹ ਨਹੀਂ ਹੈ ਕਿ ਤੁਸੀਂ ਜਿਹੜੇ ਆਮ ਘਰਾਂ ਦੇ ਜਿਹੜੇ ਮੁੰਡੇ ਕੁੜੀਆਂ ਦੀ ਸਰਕਾਰ ਬਣੀ ਸੀ, ਉਹਨਾਂ ਨੇ ਆਮ ਘਰ ਦੇ ਬੱਚੇ ਫੜ ਲਏ, ਜਿਹੜੇ ਵੱਡੇ ਫੜਨ ਵਾਲੇ ਸੀ ਉਹ ਹਜੇ ਤੱਕ ਫੜੇ ਨਹੀਂ ਹੈਗੇ। ਉਹ ਵੀ ਲੋਕੀ ਹਨ ਕਿ ਜਿਨ੍ਹਾਂ ਨੇ ਮਹਿਲ ਬਣਾਏ ਕਿ ਇਸ ਵਿਜੀਲੈਂਸ ਦੇ ਅਧਿਕਾਰੀਆਂ ਦੇ ਉਧਰ ਨੂੰ ਰਾਹ ਉਹਨਾਂ ਨੂੰ ਪਤਾ ਕਿ ਕਿਹੜਾ ਰਾਹ ਵਾ ਵੱਡੇ ਘਰਾਂ ਵੱਲ, ਉਹ ਵੀ ਲੋਕੀ ਸੋਚਣ ਵਾਸਤੇ ਮਜਬੂਰ ਹੈ। ਲੇਕਿਨ ਆ ਹੁਣ ਲੋਕ ਸਭਾ ਚੋਣਾਂ ਆ ਗਈਆਂ ਔਰ ਸੀਐਮ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ 13 ਦੀਆਂ 13 ਜਿੱਤਣੀਆਂ ਹੈਗੀਆਂ। ਉਹ ਸਭ ਤੋਂ ਵੱਡਾ ਸਵਾਲ ਆ ਕਿ ਲੋਕ ਕਿੰਨੇ ਕੀ ਖੁਸ਼ ਨੇ ਸਰਕਾਰ ਤੋਂ। ਤਸਵੀਰ ਤੇ ਤਕਦੀਰ ਪੰਜਾਬ ਦੀ ਬਦਲਣ ਨੂੰ ਟਾਈਮ ਲੱਗਣਾ, 2 ਸਾਲਾਂ 'ਚ ਤਸਵੀਰ ਤੇ ਤਕਦੀਰ ਨਹੀਂ ਬਦਲਣੀ, ਪਰ ਆਮ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਐਮਐਲਏ ਤੇ ਮੰਤਰੀ ਬਣ ਗਏ, ਉਹਨਾਂ ਦੀਆਂ ਸਾਰਿਆਂ ਦੀਆਂ ਤਸਵੀਰਾਂ ਤੇ ਤਕਦੀਰਾਂ ਬਦਲ ਗਈਆਂ ਨੇ।